ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਦੋਸਤੋ, ਅੱਜ ਪਹੁੰਚੇ ਆ ਪਿੰਡ ਬੁਰਜ ਨੱਥੂ ਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਬਲਜਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਦੋਸਤੋ, ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਤੁਹਾਨੂੰ ਐਨੀਮਲ ਦਿਖਾਉਣੇ ਆ। ਵਪਾਰ ਲਾਈਨ ਦਾ ਕੰਮ ਆ ਵੀਰ ਬਲਜਿੰਦਰ ਸਿੰਘ ਉਹਨਾਂ ਦਾ। ਅੱਜ ਕੁਝ ਕੁ ਨਗ ਜਿਹੜੇ ਆਪਾਂ ਤੁਹਾਨੂੰ ਤੋਕੜ ਗੱਭਣ ਦਿਖਾ ਦਿੰਨੇ ਆ ਤੇ ਕੁਝ ਕੁ ਮੱਝਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ ਤੇ ਇੱਕ ਢੁੱਕੀ ਮੈਂ ਪੂਰੀ ਤਿਆਰੀ ਤੇ ਤੁਹਾਨੂੰ ਦਿਖਾ ਦਾਂਗੇ। ਟੋਟਲ ਜਿਹੜੇ ਸੱਤ ਕੁ ਨਗ ਹੋਣਗੇ, ਸੱਤਾਂ ਨਗਾਂ ਦੀ ਡਿਟੇਲ ਆਪਾਂ ਲਵਾਂਗੇ ਵੀਰ ਬਲਜਿੰਦਰ ਤੋਂ। ਅੱਜ ਤਰੀਕ ਉੱਨੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ ਟਾਈਮ ਆ। ਪੂਰੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹ ਰਹੂਗੀ ਫਸਟਲੀ, ਠੀਕ ਹੈ ਜੀ, ਕੋਈ ਵੀ ਸੱਜਣ ਵੀਰ ਆਪਣੀ ਵੀਡੀਓ ਵੇਖ ਕੇ ਖਾਸ ਤੌਰ ਤੇ ਖਰੀਦਦਾਰੀ ਕਰਨ ਆ ਰਿਹਾ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਆਪਣਾ ਹੱਕ ਸਮਝ ਕੇ ਤਸੱਲੀ ਜ਼ਰੂਰ ਕਰ ਲਿਓ। ਜੋ ਵੇਰਵਾ ਤੁਹਾਨੂੰ ਦਿੱਤਾ ਜਾਊਗਾ, ਦੱਸਿਆ ਜਾਊਗਾ, ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ। ਉਹਨੂੰ ਵੈਰੀਫਾਈ ਕਰਨ ਵਾਸਤੇ ਇੱਥੇ ਵਿਜ਼ਿਟ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਆਨਲਾਈਨ ਚੀਜ਼ ਮੰਗਾਉਣੀ ਆ ਚਾਹੇ ਨਹੀਂ ਮੰਗਾਉਣੀ, ਉਹ ਤੁਹਾਡੀ ਤੇ ਓਨਰ ਦੀ, ਮਾਲਕ ਦੀ, ਵੀਰ ਬਲਜਿੰਦਰ ਸਿੰਘ ਦੀ ਆਪਸੀ ਜਿਹੜੀ ਆ ਇੱਕ ਦੂਜੇ ਉੱਪਰ ਰਿਸਪੌਂਸਿਬਿਲਟੀ ਆ, ਜ਼ਿੰਮੇਵਾਰੀ ਆ। ਇੱਕ ਦੂਜੇ ਉੱਪਰ ਤੁਸੀਂ ਵਿਸ਼ਵਾਸ ਕਰਕੇ ਉਹ ਚੀਜ਼ ਮੰਗਾ ਸਕਦੇ ਜੇ। ਫਿਲਹਾਲ ਜਿਹੜਾ ਮੇਰਾ ਕਹਿਣਾ, ਤੁਸੀਂ ਇੱਥੇ ਆਣ ਕੇ ਆਪਣਾ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਓ ਜੇ। ਸੱਤ ਮੱਝਾਂ ਝੋਟੀਆਂ ਤੁਹਾਨੂੰ ਦਿਖਾਉਣੀਆਂ ਨੇ, ਇੱਕ ਨੀਲੀ ਰਾਵੀ ਦੀ ਆ, ਬਾਕੀ ਮੱਝਾਂ ਤੁਹਾਨੂੰ ਆਪਾਂ ਨਾਲ ਦੀ ਨਾਲ ਹੀ ਅੰਦਰ ਦਿਖਾਵਾਂਗੇ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਬਲਜਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਭਾਜੀ ਕਾਇਮ?
ਵਧੀਆ ਜੀ। ਜਿਹੜੇ ਵੀਡੀਓ ਵੇਖਣ ਵਾਲੇ ਸਾਰੇ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਸਤਿ ਸ੍ਰੀ ਅਕਾਲ ਵੀਰ।
ਹਾਂਜੀ।
ਲੈ ਵੀ ਵੀਰ ਬਲਜਿੰਦਰ, ਅੱਜ ਮਾਲ ਆਪਣੇ ਕੋਲ ਟੋਟਲ ਸੱਤ ਮੱਝਾਂ ਝੋਟੀਆਂ, ਦੋ ਸੱਜਰ ਤਾਜ਼ੀਆਂ ਸੂਈਆਂ ਨੇ, ਇੱਕ ਤਿਆਰੀ ਵਾਲੀ ਆ ਤੇ ਤੋਕੜ ਗੱਬਣ।
ਸਾਤੇ, ਹਾਂਜੀ ਹਾਂਜੀ, ਤਿਆਰੀ ਆ ਜੀ, ਬਾਕੀ ਤੋਕੜ ਗੱਭਣ। ਹਾਂਜੀ,
ਜਿਹੜੀਆਂ ਤੋਕੜ ਗੱਬਣਾ, ਦੁੱਧ ਵੀ ਉਹਨਾਂ ਥੱਲੇ ਚੰਗਾ ਹੀ ਆ।
ਚੰਗਾ ਜੀ ਪਏ ਤੇ ਇੱਕ ਤੇ ਹੁਣ ਮੰਨ ਲਾ ਇੱਕ ਪ- ਇਹ ਦੋ ਛ- ਇਹ ਛ- ਇੱਕ ਛੱਡੀ ਆ, ਦੋ ਮਿਲਦੀਆਂ।
ਆ ਠੀਕ ਆ ਜੀ, ਇੱਕ ਦੁੱਧੋਂ ਡਰਾਈ ਕਰਤੀ ਆ।
ਹਾਂਜੀ,
ਇੱਕ ਵਾਰੀ ਜਸ਼ਨ ਮੋਟੇ ਤੌਰ ਤੇ ਦਿਖਾ ਦੇ ਇੱਧਰ ਕੈਮਰਾ ਮਾਰ ਕੇ ਵੀਰਾਂ ਨੂੰ। ਆਹ ਜਿਹੜੇ ਦੋਸਤੋ ਇੱਕ ਨੀਲੀ ਰਾਵੀ ਦੀ ਝੋਟੀ ਦਿਖਾਵਾਂਗੇ ਤੁਹਾਨੂੰ। ਆਹ ਦੋ ਜਿਹੜੀਆਂ ਪਹਿਲੇ ਦੂਜੇ ਨੰਬਰ ਤੇ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, ਕੂਲੇ ਬੱਚੇ ਆ। ਇਧਰਲੇ ਪਾਸੇ ਜਿਹੜੀਆਂ ਦੋ ਤੋਕੜ ਗੱਬਣ ਤੁਹਾਨੂੰ ਦਿਖਾਉਣੀਆਂ ਨੇ ਆਪਾਂ। ਤੋਕੜ ਗੱਬਣ ਥੱਲੇ ਦੁੱਧ ਵੀ ਉਹਨਾਂ ਥੱਲੇ ਮੌਜੂਦ ਹੋਊਗਾ, ਇੱਕ ਦੁੱਧੋਂ ਡਰਾਈ ਆ, ਕੱਲੀ ਗੱਬਣ ਤੁਹਾਨੂੰ ਮਿਲ ਜੂਗੀ।
ਆਹ ਡਰਾਈ
ਇੱਕ ਇਧਰ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਹੈ, ਇਹ ਢੁੱਕੀ ਆ, ਤਿਆਰੀ ਵਾਲੀ ਆ। ਸਮਾਂ ਪੁੱਛ ਲਾਂਗੇ ਕਿੰਨਾ ਕੁ ਬਾਕੀ ਇਹਦਾ। ਸੋ ਬਾਕੀ ਤਿਆਰੀ ਕੰਪਲੀਟ ਹੀ ਹੋਊਗੀ, ਦੇਣੀਆਂ ਜਿਹੜੇ ਕਰਮਾਂ ਦੇ ਉੱਪਰ ਕੋਈ ਦੋ ਲੈ ਜੇ, ਪੰਜ ਸੱਤ ਲੈ ਜੇ, ਉਹ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਤੋਂ ਨੀਲੀ ਰਾਵੀ ਦੀ ਇੱਕ ਝੋਟੀ ਤੋਂ, ਬਹੁਤ ਬਾਕਮਾਲ ਝੋਟੀ ਆ। ਹੋਰ ਵੀ ਬਲਜਿੰਦਰ ਕੰਮ ਵਧੀਆ ਚੱਲੀ ਜਾਂਦੇ?
ਚੱਲੀ ਜਾਂਦਾ ਬਾਈ ਜੀ।
ਠੀਕ ਠਾਕ ਆ।
ਹਾਂਜੀ
ਮਾਲ ਡੰਗਰ ਮੈਨੂੰ ਲੱਗਦਾ ਪੰਜ ਛੇ ਪੰਜ ਚਾਰ ਡੰਗਰ ਹੁੰਦੇ ਆ ਆਪਣੇ ਕੋਲ ਪਸ਼ੂ।
ਹਾਂਜੀ ਹਾਂਜੀ,
ਠੀਕ ਆ। ਤੋਕੜ ਗੱਬਣ ਵੈਸੇ ਆਪਣੇ ਕੋਲ ਦੋ ਚਾਰ ਡੰਗਰ ਤੋਕੜ ਗੱਬਣ ਵੀ ਹੁੰਦੇ ਆ।
ਤੋਕੜ ਗੱਭਣ ਵੀ ਬਾਈ ਜੀ ਲਈਦੀਆਂ, ਫਿਰ ਹੁਣ ਦੋ ਸੱਜਣਾ ਵੇਚੀਆਂ ਅੱਜ ਹੀ, ਸਾਡੇ ਵੀਡੀਓ ਫਿਰ ਲੇਟ ਹੋ ਗਈ ਤੇ ਇਸ ਤਰ੍ਹਾਂ ਹੀ ਮਾਲ ਆਉਂਦਾ ਜਾਂਦਾ ਰਹਿੰਦਾ ਜੀ।
ਹਾਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਆਉਂਦਾ ਜਾਂਦਾ ਰਹਿੰਦਾ। ਸੋ ਬੁਰਜ ਨੱਥੂ ਕੇ ਦੋਸਤੋ ਪਿੰਡ ਵਿਜ਼ਿਟ ਕਰਨੀ ਆ।
ਹਾਂਜੀ,
ਸਰਹਾਲੀ ਤੋਂ ਇੱਕ ਪੱਟੀ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਆਉਂਦਾ ਬੁਰਜ ਰਾਇਕਾ, ਬੁਰਜ ਨੱਥੂ ਕੇ ਆਮੋ ਸਾਹਮਣੇ ਪਿੰਡ ਸਰਹਾਲੀ ਮੰਡ।
ਤੇ ਬਾਕੀ ਕੜਿਆਲਾ ਪਿੰਡ, ਸ਼ਕਰੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਆਓ ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੋਂ ਇੱਕ ਤੁਹਾਨੂੰ ਝੋਟੀ ਦਿਖਾਉਣੀ ਆ ਆਪਾਂ niliravi ਦੇ ਵਿੱਚ। ਸੋ ਪੂਰੀ ਡਿਟੇਲ ਆਪਾਂ ਲਵਾਂਗੇ ਵੀਰ ਬਲਜਿੰਦਰ ਸਿੰਘ ਉਹਨਾਂ ਤੋਂ। ਆਜੋ ਸਿੰਘ, ਮੰਨ ਲਓ ਵੀ ਇਹ ਝੋਟੀ ਆਪਣੇ ਕੋਲ ਤਾਜ਼ੀ ਸੱਜਰ ਸੂਈ ਹੈ, ਅੱਜ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਬਾਈ ਜੀ ਤੇਰਾਂ ਕੁ ਦਿਨ ਚੌਦਾਂ ਹੋ ਗਏ, ਮੈਲੇ ਦੇ ਚੱਲ ਪਈ ਹੈ ਜੀ।
ਮੈਲੇ ਤੇ ਚੱਲਣ ਡਈ ਆ।
ਹਾਂਜੀ।
ਠੀਕ ਆ। ਮਗਰ ਇਹ ਬੱਚਾ ਕੀ?
ਕੱਟੀ ਆ ਗਈ ਨੀਲੀ।
ਮਗਰ ਕੱਟੀ ਆ, ਮਦਰ ਦੇ ਉੱਪਰ ਹੀ ਇਹ ਬੱਚਾ ਹਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ, niliravi ਦੀ ਦੋਸਤੋ ਝੋਟੀ ਆ, ਪੰਦਰਾਂ ਚੌਦਾਂ ਕੁ ਦਿਨਾਂ ਦੀ ਸੂਈ ਆ, ਮੈਲੇ ਤੋਂ ਕਰਮਾਂ ਵਾਲੀ ਸਟਾਰਟ ਹੋ ਗਈ ਆ, ਮਗਰ ਕੱਟੀ ਆ, ਠੀਕ ਆ ਜੀ। ਚੌੜਾ ਪਿੱਠ ਪੁੜਾ, ਸੋਹਣਾ ਵਜਨ ਵਜੂਦ ਆ। ਇਸ ਵਕਤ ਕਿੰਨਾ ਕੁ ਦੁੱਧ ਦੱਸਿਆ?
ਬਾਈ ਜੀ ਬਾਰਾਂ ਕਿਲੋ ਦੀ ਤੇਰਾਂ ਵਾ, ਬਾਰਾਂ ਕਿਲੋ ਮੰਨ ਕੇ ਲੈਣ ਜਿਹਨੇ ਲੈਣੀ।
ਠੀਕ ਆ ਜੀ, ਤੇ ਬਾਰਾਂ ਕਿਲੋ ਆਪਾਂ ਜਿਹੜਾ ਮਤਲਬ ਕਿ ਚਵਾਈ ਦਵਾਂਗੇ।
ਚਵਾਰ ਆ ਬਾਈ, ਆਣ ਕੇ ਦੋ ਡੰਗ ਚੋਵੇ ਤਿੰਨ ਚੋਵੇ, ਆਪਾਂ ਕੋਈ ਇਤਰਾਜ਼ ਨਹੀਂ ਵੀ।
ਠੀਕ ਆ ਵੀਰੇ। ਲੈ ਬਲਜਿੰਦਰ ਵੀਰੇ, ਇੱਕ ਵਾਰੀ ਮਾੜਾ ਖੋਲ ਕੇ ਤੇ ਤੋੜ ਕੇ ਦਿਖਾਈਏ ਨਿਸ਼ਾਨੀਆਂ ਮਾਰਕਿੰਗ ਦੋਸਤੋ। ਧੁੰਨ ਦੇ ਹਵਾਨੇ ਲੇਵੇ ਦੇ ਉੱਪਰ ਚਾਰੇ ਪੈਰ, ਅੱਖ ਬਿੱਲੀ ਮਣਕੀ ਆ, ਠੀਕ ਆ ਜੀ।
ਵਾਹ।
ਬਿਲਕੁਲ ਸਟੇਟ ਪਟਾ, ਅੱਖ ਬਿੱਲੀ ਮਣਕੀ ਆ, ਮਗਰ ਕੱਟੀ ਬਹੁਤ ਪਿਆਰੀ ਆ, ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ ਆਪਾਂ। ਇੱਕ ਵਾਰੀ ਝੋਟੀ ਮੇਰਾ ਭਰਾ ਦੇਖੋ, ਠੀਕ ਆ ਜੀ। ਸੋ ਮੈਲੇ ਮੂਲੇ ਤੋਂ ਇਹ ਤੁਰੀ ਹੋਈ ਆ, ਕਿਉਂਕਿ ਤੇਰੀ ਚੌਥੀ ਦਿਨੀ ਜਿਹੜਾ ਦੋਸਤੋ ਮੈਲਾ ਸਟਾਰਟ ਹੋਈ ਜਾਂਦਾ। ਚੌੜਾ ਪਿੱਠ ਪੁੜਾ, ਵਜਨ ਲੋਡ ਮੇਰਾ ਭਰਾ ਦੇਖੋ, ਗੁੰਦੀ ਪਈ ਆ, ਗੋਲਾ ਗਾਲਾ ਬਹੁਤ ਆ ਮੈਂ ਉਹਨੂੰ, ਠੀਕ ਆ ਜੀ। ਸੋ ਬਹੁਤ ਸੋਹਣੀ ਪਲੀ ਪਲੋਸੀ ਆ, ਆਹ ਦੇਖੋ। ਸੋ ਲੋਡ ਲਾਡ ਕਾਫੀ ਆ ਕਰਮ ਵਾਲੀ ਨੂੰ, ਠੀਕ ਆ ਜੀ। ਫੁੱਲ ਵਜਨ ਵਜੂਦ ਦੇ ਵਿੱਚ ਇਹ ਝੋਟੀ ਅੱਜ ਫਾਰ ਸੇਲ ਆ। ਹਾਂਜੀ, ਆਹ ਦੇਖੋ, ਆਹ ਦੇਖੋ, ਆ ਮਗਰ ਕੱਟੀ ਫੀਮੇਲ ਕਾਫ ਆ, ਠੀਕ ਆ ਜੀ। ਬੱਚਾ ਬਹੁਤ ਪਿਆਰਾ ਆ, ਮਗਰ ਕੱਟੀ ਜੀ। ਸੋ ਮਾਰਕਿੰਗ ਬਹੁਤ ਸੋਹਣੀ ਆ, ਜਾਇਜ਼ ਮਾਰਕਿੰਗ ਆ ਬੱਚੇ ਦੇ ਵਿੱਚ ਵੀ। ਸੋ ਮਦਰ ਦੇ ਵਿੱਚ ਵੀ ਕਾਫੀ ਜਾਇਜ਼ ਮਾਰਕਿੰਗ ਆ, ਠੀਕ ਆ ਜੀ। ਜਿਹੜੀ ਝੋਟੀ ਆ ਬੜੀ ਜਾਇਜ਼ ਮਾਰਕਿੰਗ ਦੇ ਵਿੱਚ ਆ। ਇੱਧਰ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸਿਓਂ ਦਿਖਾ ਦਈਏ, ਆਹ ਦੇਖੋ। ਸੋ ਵੀਰ ਬਲਜਿੰਦਰਾਂ ਦਾ ਸੀ ਵੀ ਇੱਕ ਜ਼ਰੂਰ ਗੱਲ ਜ਼ਿਕਰ ਕਰਨੀ ਆ ਵੀ ਇੱਧਰ ਜਿਹੜੇ ਦੋ ਥਣਾਂ ਦੇ ਵਿਚਕਾਰ ਇੱਕ ਸਰੂ ਲੱਗਾ, ਠੀਕ ਆ ਜੀ। ਮਗਰਲੇ ਥਣ ਦੇ ਨਾਲ ਇੱਕ ਜੁਆਇੰਟ ਸਰੂ ਆ, ਇਹ ਕੋਈ ਸਿਮ ਦਾ ਸੁੰਮ ਦਾ ਨਹੀਂ ਹਨਾ, ਠੀਕ ਆ ਜੀ।
ਨਹੀਂ ਬਾਈ ਜੀ,
ਬੇਸ਼ੱਕ ਦੋਸਤੋ ਇੱਕ ਬੱਚਾ ਲੱਗਾ, ਇੱਕ ਬੱਚਾ ਲੱਗਾ ਮੁੱਠੀ ਦੇ ਵਿੱਚ ਮਗਰਲਾ ਥਣ ਆ ਜਾਂਦਾ, ਪਰ ਇਹ ਕਰਮ ਵਾਲਾ ਨਾ ਤਾਂ ਸਿਮ ਦਾ ਜੀ, ਨਾ ਹੀ ਇਹਦਾ ਸਰੂ ਆ, ਠੀਕ ਆ ਜੀ, ਨਾ ਹੀ ਹੱਥ 'ਚ ਆਉਂਦਾ।
ਨਾ ਹੱਥ 'ਚ ਹੀ ਆਉਂਦਾ ਜਦੋਂ ਚਵਾਈ ਕਰੀ ਦੀ, ਨਹੀਂ ਨਾ ਹੱਥ 'ਚ ਹੀ ਆਉਂਦਾ।
ਇਹ ਤੁਸੀਂ ਜ਼ਰੂਰ ਗੌਰ ਕਰ ਲਿਆ ਜੇ। ਬਾਕੀ ਚਾਰੇ ਥਣ ਆ ਫਿਰ ਬਿਲਕੁਲ ਹੱਥੀ ਪਕੜ ਵਾਲਾ ਥਣ ਲੱਗਾ, ਮੁੱਠੀ ਮੁੱਠੀ ਥਣ ਆ। ਸੋ ਇਹਦੀ ਕੋਈ ਵੈਲਿਊ ਨਹੀਂ ਗੀ, ਚਲੋ ਲੱਗਾ ਜ਼ਰੂਰ ਆ, ਨਾਲ ਬੱਚੇ ਬੁੱਚੇ ਕੋਈ ਨਾ ਛਾਂਗਾਂ ਫੋਟਾਂ ਲੱਗੀਆਂ ਆਉਂਦੀਆਂ ਨੇ, ਪਰ ਕੋਈ ਇਹਦਾ ਮੂੰਹ ਨੀ ਗਾ, ਨਾ ਕੋਈ ਸਰੂ ਆ, ਠੀਕ ਆ ਜੀ। ਸੋ ਚਾਰੇ ਥਣ ਵਰਤੇ ਆ। ਇਸ ਵਕਤ ਬਾਰਾਂ ਕਿਲੋ ਦੁੱਧ ਇਹਦੇ ਥੱਲੇ ਹੁਣ ਮੌਕੇ ਤੇ ਮੌਜੂਦ। ਲੈ ਵੀ ਵੀਰ ਬਲਜਿੰਦਰ, ਕੀ ਡਿਮਾਂਡ ਕੀ ਮੁੱਲ ਕਰਦੇ ਆ ਇਹਦਾ?
ਮੁੱਲ ਸਰ ਆਪਾਂ ਓਨਾ ਕਰੀਏ ਜਿੰਨਾ ਦਾ ਦੇਣ ਲੈਣ ਵਾਲਾ।
ਜੀ?
ਇਹਦਾ ਮੁੱਲ ਕਰਾਉਣ ਨੂੰ ਪਰ ਇੱਕ ਪੈਂਤੀ ਕਰਾਈ ਜਾਣ। ਇੱਕ ਹਾਂਜੀ, ਇੱਕ ਤੀਹ ਦੀ ਦੇ ਦਾਂਗੇ।
ਇੱਕ ਪੈਂਤੀ, ਇੱਕ ਤੀਹ ਦੀ, ਠੀਕ ਹੈ ਭਰਾ,
ਹਾਂਜੀ, ਉਹ ਚੋਂ ਆਣ ਆਉਣ ਆਏਗਾ ਇਹਦਾ ਮਾਨ ਤਾਨ ਕਰਾਂਗੇ ਜੀ।
ਆ ਠੀਕ ਆ।
ਹਾਂਜੀ
ਬਾਕੀ ਵੇਖ ਲਿਓ ਮੌਕਾ ਜਿੱਦਾਂ ਵੀ ਤੁਹਾਨੂੰ ਲੱਗਾ।
ਹਾਂਜੀ।
ਲਓ ਵੀ ਇੱਕ ਲੱਖ ਤੀਹ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋਣਗੇ। ਝੋਟੀ ਮੇਰਾ ਭਰਾ ਪੂਰੀ ਸਿਰੇ ਆ, ਠੀਕ ਆ ਜੀ। ਚੰਗੀ ਝੋਟੀ ਆ, ਪਸੰਦ ਆਊਗੀ।
ਇੱਧਰ ਇੱਕ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਹੋਰ ਇੱਕ ਝੋਟੀ ਦਿਖਾ ਦਿੰਦੇ ਆ। ਇਹ ਵੀ ਬਿਲਕੁਲ ਤਾਜ਼ੀ ਸੱਜਰੀ ਸੂਈ ਹੈ ਕਰਮਾਂ ਦੀ। ਆਹ ਦੇਖੋ ਮੇਰਾ ਭਰਾ, ਤੇ ਇਹ ਬਲਜਿੰਦਰ ਵੀਰ ਕਿਵੇਂ ਦੂਜਾ ਸੂਆ?
ਦੂਜਾ ਜੀ,
ਦੂਜਾ ਸੂਆ, ਮਗਰ ਇਹਨੇ ਕੱਟਾ ਦਿੱਤਾ।
ਕੱਟਾ ਜੀ।
ਕੱਟਾ ਮਗਰ। ਕਿੰਨੇ ਦਿਨਾਂ ਦੀ ਸੂਈ ਹੈ?
ਇਹ ਸਾਰਾ ਦਸ ਦਿਨ ਹੋ ਗਿਆ,
ਦਸਾਂ ਦਿਨਾਂ ਦੀ ਸੂਈ ਹੈ, ਮਗਰ ਕੱਟਾ, ਠੀਕ ਆ ਜੀ। ਝੋਟੀ ਤੁਸੀਂ ਚੈੱਕ ਕਰੋ, ਕੱਦ ਕੁੱਦ ਵੱਡਾ ਪੂਰਾ। ਸੋ ਹਾਈਟ ਲੈਂਥ ਦੱਸਣੀ ਆਪਣਾ ਫਰਜ਼ ਬਣਦਾ, ਕਿਉਂਕਿ ਵੇਖ ਕੇ ਵੇਖ ਕੇ ਕਈ ਵਾਰ ਭਰਾਵਾਂ ਤੋਂ ਇੱਕ ਵਾਰੀ ਨਾ ਆਈਡੀਆ ਨਹੀਂ ਲੱਗਦਾਗਾ ਵੀ ਪਤਾ ਨਹੀਂ ਗਾ ਕਿਸ ਐਂਗਲ ਤੋਂ ਤੁਸੀਂ ਵੇਖੋ ਵੀ ਜਿਆਦੀ ਵੱਡੀ ਜਾਂ ਜਿਆਦੀ ਛੋਟੀ ਨਾ ਹੋਵੇ। ਕੱਦ ਵੱਡਾ ਝੋਟੀ ਦਾ। ਅੱਜ ਕਿੰਨੇ ਦਿਨ, ਹਫਤਾ ਕੁ ਹੋ ਗਿਆ ਜੀ?
ਹਫਤਾ ਹੋ ਗਿਆ ਜੀ।
ਹਫਤੇ ਦੀ ਸੂਈ ਹੈ। ਕਿੰਨਾ ਕੁ ਦੁੱਧ ਵੀਰ?
ਇਹਦੇ ਥੱਲੇ ਬਾਰਾਂ ਕਿਲੋ ਸਾਰੇ ਦੁੱਧ ਆ।
ਬਾਰਾਂ ਕਿਲੋ ਦੁੱਧ।
ਹਾਂਜੀ,
ਲਓ ਵੀ ਬਾਰਾਂ ਕਿਲੋ ਦੁੱਧ ਤੋਂ ਦੋਸਤੋ ਸਟਾਰਟਿੰਗ ਕੀਤੀ ਆ। ਦੂਜਾ ਸੂਆ ਝੋਟੀ ਆ, ਕੱਟਾ ਮਗਰ ਆ ਗਿਆ, ਮੇਲ ਕਾਫ, ਸਿੰਗ ਸੁੰਗ ਦੀ ਗੁਲਾਈ ਚੰਗੀ ਆ। ਅਡਰ ਦੀ ਗੱਲ ਕਰੀਏ ਤੇ ਮੇਰਾ ਭਰਾ ਇਧਰੋਂ ਤੁਹਾਨੂੰ ਆਪਾਂ ਦਿਖਾ ਦਈਏ ਬਹਿਣੀ ਵਾਲੇ ਪਾਸਿਓਂ ਮੁੱਠੀ ਮੁੱਠੀ ਥਣ ਆ, ਬਾਕੀ ਵਿਰਲ ਵੰਡ ਚੰਗੀ ਆ, ਅਗਲੇ ਨਾਲ ਪਿਛਲੇ ਨਾਲ ਪਿਛਲਾ ਬਰਾਬਰ, ਠੀਕ ਆ ਜੀ। ਕਰੋ ਚੈੱਕ।
ਕਰਮ ਗਿਆ
ਸੋ ਬਾਕੀ ਕਾਫੀ ਸੋਹਣੀ ਆ। ਅਡਰ ਦੀ ਗੱਲ ਕਰੀਏ ਦੋਸਤੋ, ਪਧਰਾਈ ਕਾਫੀ ਵਧੀਆ। ਬਾਕੀ ਬੈਕ ਸਾਈਡ ਤੋਂ ਤੁਸੀਂ ਦੇਖ ਰਹੇ ਜੇ ਬਿਲਕੁਲ ਪੱਧਰ ਇੱਕ ਸਾਰ। ਆਹ ਦੇਖੋ ਜੀ, ਠੀਕ ਆ। ਲੈ ਵੀ ਵੀਰ ਬਲਜਿੰਦਰ, ਕੀ ਮੁੱਲ ਹੈ, ਕੀ ਡਿਮਾਂਡ ਰਹੂਗੀ ਇਹਦੀ?
ਸਰ। ਮੁੱਲ ਕਰਾਉਣ ਪਰ ਇੱਕ ਚਾਲੀ ਕਰਾਈ ਜਾਣਾ, ਇੱਕ ਪੈਂਤੀ ਦੇ ਵਿੱਚ ਛੋਟ ਛੱਪ ਕਰਾਂਗੇ।
ਹਾਂਜੀ, ਪੈਂਤੀ ਚੋਂ
ਹਾਂਜੀ
ਕੋਈ ਹਾਂ ਨਾ ਕਿੱਥੋਂ ਤੱਕ ਛੋੜ ਛੱਪਾ, ਕਿੱਥੋਂ ਤੱਕ ਹਾਂ ਨਾ?
ਹਾਂਜੀ, ਇੱਕ ਤੇਤੀ ਦੀ ਝੋਟੀ ਦੇ ਦਾਂਗੇ।
ਇੱਕ ਤੇਤੀ ਦੀ, ਠੀਕ ਆ।
ਹਾਂਜੀ, ਦੁੱਧ ਬਾਰਾਂ ਕਿਲੋ ਜੀ।
ਦੁੱਧ ਕਿੰਨਾ ਦੱਸਿਆ ਸੀਗਾ? ਬਾਰਾਂ ਕਿਲੋ।
ਦੁੱਧ ਚਵਾ ਜੂਗੀ ਜੀ ਖੁੱਲਾ ਜੀ, ਆਪਣੇ ਤੋਂ ਜਿੰਨਾ ਚਵਾਈ ਆਪਾਂ ਉਹਨਾਂ ਦੁੱਧ ਦੱਸਾਂਗੇ।
ਹਾਂ, ਵੀ ਸਟਾਰਟਿੰਗ ਚੰਗੀ ਕਰ ਗਈ ਆ। ਹਾਂ ਬਿਲਕੁਲ।
ਚੰਗੀ ਕਰ ਗਈ ਜੀ। ਉਧਰਲੀਆਂ ਮੱਝਾਂ ਦੋਵੇਂ ਜੀ।
ਲਓ ਵੀ ਇਹ ਦੋਸਤੋ ਇੱਕ ਵਿਸ਼ਵਾਸ, ਇੱਕ ਇਤਬਾਰ ਕਰਕੇ ਚੀਜ਼ ਖਰੀਦਿਆ ਜੇ, ਠੀਕ ਹੈ ਜੀ। ਕੰਮ ਸਾਫ ਸੁਥਰਾ ਵੀਰ ਦਾ, ਕੋਈ ਅੱਜ ਦਾ ਕੰਮ ਨਹੀਂ ਕਰਦੇ ਕਿ ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਤੁਸੀਂ ਦੇਖਦੇ ਰਹੇ ਜੇ, ਹੋਰ ਚੈਨਲਾਂ ਦੇ ਉੱਪਰ ਵੀ ਕਾਫੀ ਪਸ਼ੂ ਤੁਸੀਂ ਦੇਖੇ ਆ, ਵੀਡੀਓ ਵੇਖੀਆਂ ਨੇ। ਮਾਲ ਪਸ਼ੂ ਵੱਡੀ ਗਿਣਤੀ ਦੇ ਵਿੱਚ ਹੀ ਇਹਨਾਂ ਦੇ ਕੋਲ ਹੁੰਦਾ। ਬਾਰਾਂ ਕਿਲੋ ਦੁੱਧ, ਇੱਕ ਤੇਤੀ ਤੂਤੀ ਦੀ ਤੁਹਾਨੂੰ ਜਿਹੜੀ ਇਹ ਅੱਜ ਝੋਟੀ ਹੈ ਮੱਝ ਮਿਲ ਜੂਗੀ। ਸੋ ਕਰੋ ਸੰਪਰਕ ਮੇਰਾ ਭਰਾ। ਇੱਕ ਇੱਧਰ ਆਪਾਂ ਦਿਖਾਈਏ ਤੋਕੜ ਗੱਭਣ ਜੀ,
ਇਹ ਟੋਕੜ ਗੱਭਣ ਸਰ ਸੱਤਾਂ ਸਾਢੇ ਸੱਤਾਂ ਮਹੀਨਿਆਂ ਦੀ ਦੋ ਸੌ ਛੱਬੀ ਆਈ।
ਸਾਢੇ ਸੱਤ ਹੁਣ ਦੁੱਧੋਂ ਡਰਾਈ ਹੋ ਗਈ ਆ।
ਹਾਂਜੀ ਹਾਂਜੀ, ਸਾਢੇ ਸੱਤਾਂ ਦੀ, ਸਾਢੇ ਸੱਤਾਂ।
ਲਓ ਜੀ, ਸੱਤਾਂ ਮਹੀਨਿਆਂ ਦੀ ਨੈਟ ਜਿਹੜੀ ਦੋਸਤੋ ਇਹ ਗੱਭਣ, ਸਾਢੇ ਸੱਤਾਂ ਦੀ, ਸੌਰੀ ਸਾਢੇ ਸੱਤਾਂ ਮਹੀਨਿਆਂ ਦੀ ਇਹ ਗੱਭਣ ਆ, ਦੁੱਧੋਂ ਡਰਾਈ ਕਰ ਦਿੱਤੀ ਹੈ, ਠੀਕ ਹੈ ਜੀ। ਗਾਂ ਤੀਜਾ ਸੂਆ ਸੂੰਦੀ ਵੀਰ?
ਹਾਂਜੀ, ਤੀਜਾ ਜੀ।
ਲਓ ਵੀ ਗਾਂ ਤੀਜੇ ਕੇ ਜਾਪਦੀ ਹੈ, ਠੀਕ ਹੈ ਜੀ, ਤਾਂ ਕਰਕੇ ਕੈੜੀ ਆਪਾਂ ਲਾ ਲਈਦਾ ਵੀ ਤੀਜਾ ਸੂਆ ਗਾਂ ਸੂਗੀ। ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧੋਂ ਡਰਾਈ ਕੀਤੀ ਨੂੰ ਕਿੰਨੇ ਕੁ ਦਿਨ ਹੋ ਗਏ ਆ?
ਇਹਨੂੰ ਸਾਰਾ ਪੰਦਰਾਂ ਕੁ ਦਿਨ ਹੋ ਗਿਆ।
ਪੰਦਰਾਂ ਕੁ ਦਿਨ।
ਹਾਂਜੀ,
ਲਓ ਜੀ ਕਰੋ ਚੈੱਕ, ਠੀਕ ਆ ਜੀ। ਸੋ ਪੰਦਰਾਂ ਕੁ ਦਿਨ ਦੋਸਤੋ ਅਰਾਊਂਡ ਹੋ ਗਿਆ ਟਾਈਮ। ਅੱਜ ਬਿਲਕੁਲ ਇਹਨੂੰ ਦੁੱਧੋਂ ਡਰਾਈ ਕੀਤੀ ਨੂੰ, ਸਿੰਗ ਸੁੰਗ ਦੀ ਗਲਾਈ ਆ, ਪਲੀ ਸਾਂਭੀ ਪੂਰੀ ਆ। ਕੋਈ ਮੇਰਾ ਭਰਾ ਇੱਥੇ ਆਣ ਕੇ ਵੇਖੂਗਾ ਫਿਰ ਬਿਲਕੁਲ ਜਿਹੜਾ ਤੁਹਾਡਾ ਕੋਈ ਵਹਿਮ ਕਿਸੇ ਭਰਾ ਦਾ ਹੁੰਦਾ ਵੀ ਕਦੇ ਲਿੱਸੀ ਫਿੱਕੀ ਨਾ ਹੋਵੇ, ਉਹ ਇੱਥੇ ਆਣ ਕੇ ਟੁੱਟ ਜਾਊਗਾ। ਗੋਲਾ ਗਾਲਾ ਤੁਸੀਂ ਵੇਖ ਸਕਦੇ ਜੇ। ਸਰੀਰ ਵੇਖ ਕੇ ਲੱਗਦਾ ਦੋਸਤੋ ਖਾਂਦੀ ਪੀਂਦੀ ਪੂਰੀ ਰੀਝ ਨਾਲ ਆ, ਚਾਰੂ ਚੰਗੀ ਆ, ਮੈਂ ਤਾਂ ਕਰਕੇ ਰੱਜੀ ਪੁੱਜੀ ਵਧੇਰੇ ਆ, ਠੀਕ ਆ ਜੀ। ਆ ਤੁਹਾਡੇ ਸਾਹਮਣੇ ਆ। ਵੀਰ ਬਲਜਿੰਦਰ, ਜੇਕਰ ਦੁੱਧ ਦੀ ਗੱਲ ਕਰੀਏ ਤਕਰੀਬਨ ਕੋਈ ਦੁੱਧ ਆਪਣੇ ਕੋਲ ਤੋਕੜ ਗੱਭਣ ਜਾਂ ਸੱਜਰ ਆਪਾਂ ਚੋਈ ਸੀ, ਕਿੰਨਾ ਕੁ ਦੁੱਧ ਦੁੱਧ ਸੀ?
ਸਰ ਜੀ ਆਪਣੇ ਤੋਂ ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ, ਆਪਾਂ ਝੂਠ ਮਾਰ ਕੇ।
ਆਪਾਂ ਸੱਜਰ ਹੀ ਚੋਈ ਹੋਈ ਆ।
ਹਾਂਜੀ, ਸੱਜਰ ਚੋਈ ਹੈ।
ਆ ਫਿਰ ਤਾਂ ਪਤਾ ਹੀ ਆ ਤੁਹਾਨੂੰ, ਆਪਣੇ ਹੱਥੀਂ ਆਪਾਂ ਧਾਰ ਕੱਢੀ ਆ
ਹਾਂਜੀ ਹਾਂਜੀ, ਤੇਰਾਂ ਕਿਲੋ, ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਵੀ ਦੁੱਧ ਆਪਣੇ ਕੋਲ ਦਿੱਤਾ।
ਹਾਂਜੀ, ਆਪਾਂ ਕੋਈ ਐਵੇਂ ਝੂਠ ਮਾਰ ਕੇ ਨਹੀਂ ਅਗਲੇ ਨੂੰ ਦੇਣੀ, ਅਗਲਾ ਆ ਜੇ ਬੇਸ਼ੱਕ ਲਿਖਾ ਕੇ ਲੈ ਜੇ।
ਠੀਕ ਆ ਵੀਰੇ। ਹਾਂ ਹਾਂ ਲਓ ਵੀ ਬਾਰਾਂ ਤੇਰਾਂ ਕਿਲੋ ਦੋਸਤੋ ਦੁੱਧ ਚਵਾਇਆ ਹੈ ਇਸ ਮੱਝ ਨੇ। ਦੁੱਧੋਂ ਹੁਣ ਡਰਾਈ ਕਰ ਦਿੱਤੀ ਆ। ਵੈਸੇ ਚਲੋ ਸੱਤੀ ਸਾਢੇ ਸੱਤੀ ਮਹੀਨੇ ਪਸ਼ੂ ਡਰਾਈ ਕਰਨਾ ਵੀ ਚਾਹੀਦਾ। ਅੱਗੇ ਢਾਈ ਕੁ ਮਹੀਨੇ ਦਾ ਸਮਾਂ ਇਹਦਾ ਬਾਕੀ ਪੈਂਡਿੰਗ ਆ ਸੂਣ ਦਾ, ਠੀਕ ਆ ਜੀ। ਪਲੀ ਪਲੀਤੀ ਪੂਰੀ ਆ, ਬਾਕੀ ਥਣ ਥੁਣਾਂ ਨੂੰ ਪਾਸ ਹੀ ਛੱਡੀ ਵੀਰ।
ਸਾਰੇ ਪਾਸ ਆ, ਕੋਈ ਭਾਰ ਦੀ ਗਰੰਟੀ ਵੀ ਆਪਣੀ ਹੋਊਗੀ।
ਠੀਕ ਆ। ਲੈ ਬਲਜਿੰਦਰ ਵੀਰ, ਕੀ ਲੈਣ ਦੇਣ ਕੀ ਕਰਦੇ ਇਹਦਾ?
ਹਾਂਜੀ ਸਰ, ਮੁੱਲ ਕਰਾਉਣ ਪਰ ਅੱਸੀ ਵੀ ਕਰਾਈ ਜਾਣਾ, ਪਝੱਤਰ ਦੇ ਵਿੱਚ ਛੋਟ ਆਪਾਂ ਕਰਾਂਗੇ ਜੀ।
ਹਾਂਜੀ, ਪਝੱਤਰ ਚੋਂ।
ਹਾਂਜੀ,
ਲਓ ਵੀ ਅੱਜ ਪਝੱਤਰ ਹਜ਼ਾਰ ਦੇ ਵਿੱਚੋਂ ਭਰਾਵੋ ਛੋਟ ਛੱਪਾ ਹੋ ਜਾਊਗਾ। ਢਾਈ ਕੁ ਮਹੀਨੇ ਮੇਰਾ ਭਰਾ ਕੋਈ ਰੀਜਨਲ ਸਾਂਭ ਲੇ ਜੇ, ਵੈਸੇ ਹੁਣ ਵੀ ਪਲੀ ਸਾਂਭੀ ਪੂਰੀ ਆ। ਚਲੋ ਆਪਦੀ ਰੀਝ ਕਿਸੇ ਭਰਾ ਨੇ ਪਗਾਉਣੀ ਆ ਤੇ ਪਝੱਤਰ ਹਜ਼ਾਰ ਦੀ ਅੱਜ ਮਿਲ ਜੂਗੀ। ਰੁਪਈਆ ਕੋਈ ਦਸ ਹਜ਼ਾਰ ਉੱਤੇ ਵੀ ਖਰਚ ਕਰਨਾ, ਅੱਜ ਸਵੱਲੀ ਮਿਲ ਜੂਗੀ। ਕਈ ਵਾਰ ਤਿਆਰੀ ਤੇ ਪਸ਼ੂ ਇਹੋ ਕਿਤੇ ਨਾ ਕਿਤੇ ਨੱਬੇ ਨੱਬੇ ਪਚਾਨਵੇਂ ਹਜ਼ਾਰ ਇੱਕ ਲੱਖ ਤੋਂ ਬਾਹਰ ਆ। ਬਾਕੀ ਜਿਵੇਂ ਰੁੱਤ ਅੱਗੇ ਚੰਗੀ ਆ ਜਾਣੀ ਆ, ਮਤਲਬ ਦਿਨ ਫਰਕੇ ਆ ਜਾਣੇ ਆ, ਠੀਕ ਆ ਜੀ। ਸੋ ਅੱਜ ਤੁਹਾਨੂੰ ਪਝੱਤਰ ਹਜ਼ਾਰ ਦੀ ਮਿਲੂਗੀ। ਕਰ ਲਓ ਮੇਰਾ ਭਰਾ ਪਹਿਲ ਕਦਮੀ, ਦੁੱਧੋਂ ਡਰਾਈ ਆ। ਇਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਮੱਝ ਦਿਖਾਉਣੇ ਆ, ਚੌਥੇ ਨੰਬਰ ਤੇ ਆ, ਵੇਰਵਾ ਨਾਲ ਦੀ ਨਾਲ ਹੀ ਪਾਈ ਚੱਲਦੇ ਆ। ਇਧਰਲੇ ਪਾਸੇ ਇੱਕ ਮੱਝ ਦਿਖਾਉਣੇ ਆ, ਕੱਦ ਕੁੱਦ ਇਹਦਾ ਕਰਮ ਵਾਲੀ ਦਾ ਵੀ ਚੰਗਾ, ਇੱਕ ਰੰਗ ਆ ਬਿਲਕੁਲ, ਠੀਕ ਆ ਜੀ। ਆਹ ਦੇਖੋ, ਇਹ ਇਹਦੇ ਥੱਲੇ ਦੁੱਧ ਹੈਗਾ ਜੀ
ਇਹ ਹੈਗਾ ਜੀ ਦੋ ਤਿੰਨ ਕਿਲੋ ਦੁੱਧ ਆ, ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਜੀ।
ਸਾਢੇ ਛੇ ਮਹੀਨਿਆਂ ਦੀ।
ਹਾਂਜੀ,
ਲੈ ਵੀ ਸਿੰਗ ਕਰੋ ਚੈੱਕ, ਠੀਕ ਆ ਜੀ। ਛੋਟੀ ਸਿੰਗੀ ਆ, ਕੱਦ ਢਾਂਚਾ ਇਸ ਮੈਂਹ ਦਾ ਵੀ ਕਰਮ ਵਾਲੀ ਦਾ ਪੂਰਾ ਵੱਡਾ, ਇੱਕ ਰੰਗ ਆ ਬਿਲਕੁਲ ਜੈਡ ਬਲੈਕ ਹੀ ਸਮਝਿਆ ਜੇ, ਠੀਕ ਆ ਜੀ। ਤੇ ਸਾਢੇ ਛੇ ਮਹੀਨਿਆਂ ਦੀ ਇਹ ਦੋਸਤੋ ਅੱਗੇ ਗੱਭਣ ਆ। ਸੂਬਿਆਂ ਦੇ ਵਿੱਚ ਆਪਦੀ ਸਮਝ ਵੇਖ ਲਿਆ ਜੇ ਤੁਸੀਂ, ਤੀਜਾ ਮੰਨ ਕੇ ਵੀ ਆਪਦਾ ਸੌਦਾ ਕਰ ਲਿਆ ਜੇ। ਬਾਕੀ ਜਿਵੇਂ ਕਿਸੇ ਭਰਾ ਨੂੰ ਅੱਗੇ ਸਮਝ ਲੱਗੇ। ਦੁੱਧ ਦੋ ਤਿੰਨ ਦੋ ਤਿੰਨ ਕਿਲੋ ਇੱਕ ਟਾਈਮ ਮਿਲਦੀ ਫਿਰ ਦੁਪਹਿਰੀ ਪਹਾੜੇ ਤੇ ਮਿਲਦੀ ਆ।
ਇੱਕ ਟਾਈਮ ਪਹਾੜੇ ਤੇ ਜੀ। ਹਾਂਜੀ,
ਐ ਥਣਾ ਥਣਾ ਦੀ ਐ ਚੁਆਈ ਸਾਫ, ਠੀਕ ਆ ਵੀਰੇ।
ਓਕੇ ਸਰ।
ਸੋ ਬਾਕੀ ਆਹ ਦੋਸਤੋ ਢਾਂਚਾ ਇਸ ਮੈਂਹ ਦਾ, ਸਿੰਗ ਬੜਾ ਪਿਆਰਾ ਲੱਗਾ। ਵੈਸੇ ਫੇਸ ਕੁਆਲਿਟੀ ਹੋਰ ਜਚਣ ਲੱਗ ਪੈਂਦੀ ਹੈ ਜਦੋਂ ਬਿਲਕੁਲ ਸਿੰਗ ਛੋਟਾ ਆ ਜਾਏ, ਠੀਕ ਆ। ਸੋ ਮੱਝ ਬੇਸ਼ੱਕ ਸੂਇਆਂ ਦੇ ਵਿੱਚ ਕੋਈ ਤੀਜਾ ਅੱਗੇ ਮੰਨ ਲੇ, ਦੂਜਾ ਮੰਨ ਲੇ, ਚੌਥਾ ਮੰਨ ਲੇ, ਆਪਦੀ ਸਮਝ ਵੇਖ ਲਿਆ ਜੇ, ਜਿਵੇਂ ਵੀ ਕਿਸੇ ਭਰਾ ਨੂੰ ਜਾਪਦੀ ਆ, ਠੀਕ ਆ ਜੀ। ਆ ਚਿਹਰੇ ਮੋਹਰੇ ਤੋਂ ਤੁਸੀਂ ਜੱਜਮੈਂਟ ਕਰ ਲਿਆ ਜੇ, ਹੋਵੇ ਨਾ ਹੋਵੇ ਤੇ ਚੌਥੇ ਆ, ਪਰ ਬਖਾਰਾ ਸ਼ੋਅ ਕਰਦੀ ਪਈ ਆ ਵੀ ਜਿਵੇਂ ਤੀਜੇ ਸੂਬੇ ਗਾਂ ਸੂਣਾ ਹੋਵੇ, ਠੀਕ ਆ। ਬਾਕੀ ਮੇਰਾ ਭਰਾ ਥਣਾਂ ਦੀ ਸਾਫ਼ ਮਿਲੂਗੀ ਤੁਹਾਨੂੰ, ਕਿਉਂਕਿ ਥਣ ਪਾਸ ਕਰਨ ਜੋਗਾ ਦੁੱਧ ਦੇ ਥੱਲੇ ਖੁੱਲਾ ਡੁੱਲਾ ਹੀ ਆ, ਕੋਈ ਦੋ ਢਾਈ ਤਿੰਨ ਕਿਲੋ ਦੁੱਧ ਦੇ ਥੱਲੇ ਹੈਗਾ। ਇੱਕ ਟਾਈਮ ਮਿਲਦੀ ਆ ਪਾੜੇ ਤੇ, ਥਣ ਪਾਸ ਕਰਨ ਵਾਲੀ ਕਰਾ ਦੂਗੀ, ਠੀਕ ਆ ਜੀ। ਅੱਗੇ ਸਾਢੇ ਛੇ ਮਹੀਨਿਆਂ ਦੀ ਗੱਭਣ। ਆਹ ਦੇਖੋ, ਸੋ ਇਹ ਢਾਂਚਾ ਦੋਸਤੋ ਵੱਡੇ ਢਾਂਚੇ ਦੇ ਵਿੱਚ ਆ, ਪਤਲਾ ਪਿੰਡਾ ਕਰਮ ਵਾਲੀ ਨੂੰ, ਬਿਲਕੁਲ ਕਾਗਜ਼ ਵਰਗੀ ਚਮੜੀ ਆ। ਸੋ ਪਸੰਦ ਆਊਗੀ ਭਰਾਵਾਂ ਨੂੰ। ਹਾਲ ਵੀਰ ਬਲਜਿੰਦਰ, ਤੋਰ ਵੀਰ ਗਾਂ ਨੂੰ। ਸੋ ਲੰਬਾਈ ਲੰਬੂਈ ਵੀ ਦੋਸਤੋ ਪੂਰੀ ਆ ਮੈਂ ਤੇ, ਠੀਕ ਆ ਜੀ। ਇਹ ਨਹੀਂ ਵੀ ਵੇਲ ਬੂਲ ਦੀ ਕਿਤੇ ਛੋਟੀ ਆ, ਲੰਬਾਈ ਵੀ ਚੰਗੀ ਆ ਤੇ ਕੱਦ ਵੀ ਵੱਡੀਆਂ ਮਈਆਂ ਦੇ ਵਿੱਚ ਹੀ ਆਉਂਦਾ ਇਹਦਾ। ਅੱਛਾ ਵੀਰ ਬਲਜਿੰਦਰ, ਇਹਦੀ ਵੀ ਜੇਕਰ ਗੱਲ ਕਰੀਏ, ਆਪਣੇ ਕੋਲ ਸੱਜਰ ਜੇਕਰ ਰਹੀ ਹੋਵੇ ਤੇ ਸੱਜਰ ਦਾ ਦੁੱਧ ਕਿੰਨਾ ਸੀ?
ਸਰ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਤੇਰਾਂ ਕਿਲੋ।
ਹਾਂਜੀ।
ਮਤਲਬ ਇਹ ਵੀ ਬਾਰਾਂ ਤੇਰਾਂ ਕਿਲੋ ਤੋਂ ਤੁਸੀਂ ਘੱਟ ਰੱਖੀਆਂ ਕੋਈ ਨਹੀਂ।
ਨਹੀਂ ਜੀ, ਅਸੀਂ ਮਾਲ ਉਧਰੋਂ ਲਿਆਈਦਾ ਸਰ,
ਜੇਕਰ ਹੁਣ ਸੱਜਰ ਜੇ ਹੁਣ ਸੱਜਰ ਵੀ ਆਪਣੇ ਕੋਲੇ ਮੌਜੂਦ ਆ ਤੇ ਉਹ ਵੀ ਬਾਰਾਂ ਲੀਟਰ ਬਾਰਾਂ ਤੋਂ ਬਾਹਰ ਵਾਰੀ ਆ।
ਬਾਹਰ ਆਈ ਉਹ ਉਧਰੋਂ ਮਾਲ ਆਇਆ, ਇਹ ਵੀ ਉਧਰੋਂ ਆਈ ਸੀ, ਥੋੜੀ ਜਿਹਾ ਮਾਲ ਲਿੱਸਾ ਕਰਕੇ ਜਾਪਦੀ ਆ ਕਿ ਵੇਖਣ ਵਾਲੇ ਨੂੰ।
ਹਾਂ ਆ ਤੇ ਇਹ ਅੱਜ ਆਪਾਂ ਕਿੰਨੇ ਦੀ ਦੇ ਰਹੇ ਆ ਵੀਰ?
ਹਾਂਜੀ। ਇਹ ਸਰ ਮੁੱਲ ਕਰਾਉਣ ਪਰ ਅੱਸੀ ਕਰਾਈ ਨਾ, ਪਝੱਤਰ ਹਜ਼ਾਰ ਰੁਪਏ ਚ ਵੀ ਛੋਟ ਟੱਪਾ ਜੀ।
ਪਝੱਤਰ ਦਾ। ਹੂੰ
ਹਾਂਜੀ, ਉਹਦਾ ਉਹ ਹੋਰ ਮਾਨਤਾਨ ਕਰ ਲਾਂਗੇ ਜੀ, ਕਰ ਦਾਂਗੇ ਜੀ।
ਆ ਕਰਦੇ ਆ ਜੀ ਮੌਕੇ ਤੇ। ਲਓ ਵੀ ਨੇੜੇ ਦੋਸਤੋ ਆਈ ਖਲੋਤੀ ਹੈ ਕਰਮਾਂ ਵਾਲੀ, ਵੱਡੀ ਮੱਝ ਆ, ਪਝੱਤਰ ਹਜ਼ਾਰ ਦੀ। ਬਲਜਿੰਦਰ ਭਾਂ ਦਾ ਵੀ ਪਝੱਤਰ ਹਜ਼ਾਰ ਦੇ ਦੇ ਦੇਵਾਂਗੇ, ਪਚੱਤਰ ਹਜ਼ਾਰ ਦੀ। ਮੱਝ ਵੱਡੀ ਆ, ਦੁੱਧ ਕਰਮਾਂ ਵਾਲੀ ਥਣ ਪਾਸ ਕਰਾ ਦੂਗੀ, ਪਹਿਲਾਂ ਵੀ ਜ਼ਿਕਰ ਕਰ ਦਿੱਤਾ।
ਛੋਟ
ਰੰਗ ਇੱਕ ਆ, ਬਲੈਕ ਰੰਗ, ਠੀਕ ਆ ਜੀ। ਅੱਗੇ ਵੀ ਚੰਗੇ ਸੀਮਨ ਸੂਮਨ ਤੋਂ ਫਿਰ ਲਵਾਤੀ ਆ।
ਸਾਰੇ ਟੀਕੇ ਭਰਾਈ ਦੇ।
ਆ ਚੰਗੀ ਗੱਲ ਆ, ਚਲੋ ਕਿਉਂ ਮੈਂ ਵੱਡੀ ਆ, ਸ਼ਾਹੀ ਸ਼ੂਈ ਚੰਗੀ ਆ ਤੇ ਚੰਗਾ ਸੀਮਨ, ਚਲੋ ਕੱਟੀ ਚੰਗੀ ਆ, ਜੇ ਕੱਲ ਕਿਸੇ ਭਰਾ ਦੇ ਘਰੇ ਵਾਧਾ ਕਰਦੇ।
ਹਾਂਜੀ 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 ਹਾਂਜੀ।
ਲੈ ਵੀ ਇਹ ਪਝੱਤਰ ਹਜ਼ਾਰ ਦੀ ਦੋਸਤੋ ਮਿਲ ਜੂਗੀ, ਠੀਕ ਆ ਜੀ। ਮੱਝ ਤੁਸੀਂ ਦੇਖ ਲਈ ਆ। ਇੱਕ ਇੱਧਰ ਆਪਾਂ ਤੁਹਾਨੂੰ ਇੱਕ ਹੋਰ ਤੋਹਫਾ ਦਿਖਾ ਦਿੰਨੇ ਆ। ਇਹ ਕਰਮਾਂ ਦੀ ਟੁੱਕੀ ਆ, ਤਿਆਰੀ ਵਾਲੀ ਆ, ਗੱਭਣ ਆ, ਇੱਕ ਰੰਗ ਆ ਬਿਲਕੁਲ, ਇਹ ਵੀ ਜੈਡ ਬਲੈਕ ਹੀ ਸਮਝੋ, ਠੀਕ ਆ ਜੀ। ਮੱਥੇ ਤੋਂ ਪੂੰਛ ਤੱਕ ਜੇਕਰ ਗੱਲ ਕਰੀਏ ਇੱਕ ਵੀ ਵਾਲ ਨਹੀਂ ਜੇ ਚਿੱਟਾ। ਫੇਸ ਕੁਆਲਿਟੀ ਵੇਖੋ, ਸ਼ਾਹੀ ਕਰੋ ਚੈੱਕ, ਛੋਟਾ ਸਿੰਗ। ਇਹ ਬਲਜਿੰਦਰ ਵੀਰ ਸੁਬਾ ਸੂਬਿਆਂ ਦੇ ਵਿੱਚ
ਇਹ ਸੂਆ ਸਰ ਤੀਜੇ ਸੂਗੀ।
ਤੀਜੇ ਸੂਗੀ।
ਹਾਂਜੀ।
ਇਹ ਆਪਣੇ ਬਿਲਕੁਲ ਧਿਆਨ ਦੇ ਵਿੱਚ ਵਪਾਰ ਲੈਣ ਦੇ ਵਿੱਚ ਹੁਣੇ ਆਈ ਕਿ ਆਪਾਂ ਚੋਈ ਚਵਾਈ ਸੀ ਲਿਆਂਦੀ ਸੀ?
ਨਹੀਂ, ਇਹ ਲਿਆਂਦੀ ਸਰ। ਹਾਂਜੀ
ਠੀਕ ਹੈ ਜੀ। ਹਾਂ ਜੇ ਲੱਗਦਾ ਵੀ ਲੈ ਜੂਗੀ ਅੱਠ ਸੱਤ ਦਿਨ ਹਨਾ ਬਲਜਿੰਦਰ ਵੀਰ, ਲੈ ਜੂਗੀ ਅੱਠ ਸੱਤ ਕੁ ਦਿਨ ਘੱਟੋ ਘੱਟ, ਦਸੋਂ ਬਾਹਰ ਹੀ ਆ।
ਸਰ, ਅਜੇ ਪੰਦਰਾਂ ਦਿਨ ਲੈ ਜਾਓ। ਹਾਂਜੀ।
ਠੀਕ ਆ ਬਈ। ਲਓ ਵੀ ਦਸੋਂ ਬਾਹਰ ਲੈਂਦੀ ਆ ਦਿਨ, ਠੀਕ ਆ ਜੀ, ਕਿਉਂਕਿ ਹਜੇ ਨਾਰਮਲ ਜਿਹਾ ਤੁਸੀਂ ਵੇਖੋਗੇ ਲੱਥੀ ਲੁੱਥੀ ਆ, ਕੋਈ ਪੱਚੀ ਤੀਹ ਪਰਸੈਂਟ ਹਜੇ ਲੱਥੀ ਆ, ਲਾਏ ਬਣਾਏ ਪੈ ਚੁੱਕੀ ਆ ਤੇ ਦਿਨ ਬਾਰਾਂ ਪੰਦਰਾਂ ਬਾਰਾਂ ਪੰਦਰਾਂ ਕੁ ਦਿਨ ਹਜੇ ਆਰਾਮ ਨਾਲ ਕੱਢਦੀ।
ਖੋਲੀ ਜੀ।
ਉਹ ਜੇਕਰ ਥਣਾਂ ਦੀ ਸਫਾਈ ਦੀ ਗੱਲ ਕਰੀਏ ਤੇ ਸਾਫ਼ ਸੁਥਰੀ ਆ ਲੇਵੇ ਦੀ, ਚਾਰੇ ਥਣ ਆ, ਗੈਬ ਸਪੇਸ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ। ਸੋ ਝੋਟੀ ਸਾਰੀ ਖਰੀ ਆ, ਠੀਕ ਆ ਜੀ। ਓਵਰਆਲ ਜਿੰਨੀ ਤੁਸੀਂ ਦੇਖੋਗੇ ਬਿਲਕੁਲ ਚਾਰ ਚਫੇਰਿਓਂ ਸਾਰੀ ਖਰੀ ਆ। ਦੇਖੋ ਜੀ, ਠੀਕ ਹੈ ਜੀ, ਬੰਨ ਲਓ। ਲਓ ਵੀ ਠੀਕ ਹੈ ਜੀ, ਇਹ ਕਿਸਾਨ ਵੀਰੋ ਜਿਹੜੀ ਝੋਟੀ ਆਪਾਂ ਦਿਖਾਤੀ, ਇਹ ਛੇਵੇਂ ਨੰਬਰ ਤੇ ਸੀਗੀ। ਇਹ ਗੱਭਣ ਆ, ਕੋਈ ਬਾਰਾਂ ਪੰਦਰਾਂ ਕੁ ਦਿਨ ਖੜਦੀ ਹੈ, ਠੀਕ ਹੈ ਜੀ। ਉਸ ਅਕੋਰਡਿੰਗ ਤੁਸੀਂ ਸੌਦਾ ਕਰ ਲਿਆ ਜੀ। ਕੀ ਮੁੱਲ ਦੀ ਰਹੂਗੀ ਵੀਰ?
ਸਰ ਮੁੱਲ ਕਰਾਉਣ ਪਰ ਪਚਾਸੀ ਕਰਾਈ ਜਾਣਾ, ਅੱਸੀ ਦੇ ਵਿੱਚੋਂ ਮਾਨਤਾਨ ਕਰਾਂਗੇ ਜੀ।
ਹਾਂਜੀ, ਅੱਸੀ ਚੋਂ।
ਹਾਂਜੀ, ਦੁੱਧ ਉਹ ਘਰ ਵਾਲੇ ਕਹਿੰਦੇ ਬਾਰਾਂ ਕਿਲੋ ਚੋਇਆ, ਪਰ ਆਪਾਂ ਚੋਇਆ ਨਹੀਂ, ਆਪਾਂ ਕਹਿ ਨਹੀਂ ਸਕਦੇ।
ਠੀਕ ਹੈ ਵੀਰ, ਠੀਕ ਆ, ਸਹੀ ਹੈ, ਜੋ ਡਿਟੇਲ ਆਪਾਂ ਨੂੰ ਮਿਲੀ ਹਨਾ।
ਹਾਂਜੀ ਹਾਂਜੀ
ਲਓ ਵੀ ਅੱਸੀ ਹਜ਼ਾਰ ਦੀ ਦੋਸਤੋ ਇਹ ਅੱਜ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਬਾਰਾਂ ਪੰਦਰਾਂ ਕੁ ਦਿਨ ਦੀ ਹਜੇ ਨਰਮਾ, ਉਸ ਹਿਸਾਬ ਨਾਲ ਜਿਹੜੀ ਅੱਜ ਕਰਮ ਵਾਲੀ ਬਿਲਕੁਲ ਦੋ ਰੁਪਈਏ ਤੁਹਾਨੂੰ ਸਸਤੀ ਮਿਲ ਜੂਗੀ, ਠੀਕ ਹੈ ਜੀ। ਕਈ ਵਾਰ ਤਿਆਰੀ ਤੇ ਪਸ਼ੂ ਹੋਰ ਵੀ ਕਿਤੇ ਨਾ ਕਿਤੇ ਕੋਈ ਜਲ ਪਾਣੀ ਦਿੰਦਾ, ਕੋਈ ਕਾਰੀਗਰ ਵੀ ਭਰਾ ਲੈ ਜਾਂਦਾ। ਇੱਧਰ ਇੱਕ ਤੁਹਾਨੂੰ ਆਪਾਂ ਦਿਖਾ ਦਿੰਦੇ ਮੱਝ, ਇਹ ਕੱਲੀ ਤੋਕੜਾ ਕਿ ਗੱਭਣਾ ਜੀ?
ਸਰ, ਸਾਢੇ ਛੇ ਮਹੀਨੇ ਦੇ ਗੱਭਣ, ਪੰਜ ਕਿਲੋ ਦੁੱਧ ਇੱਕੇ ਟਾਈਮ ਦਾ ਜੀ।
ਠੀਕ ਹੈ ਜੀ। ਲਓ ਵੀ ਇੱਕੋ ਟਾਈਮ ਕਿਸਾਨ ਵੀਰੋ ਮਿਲਦੀ ਆ। ਇੱਧਰ ਨੂੰ ਤੋਰ ਦਿੰਦੇ ਆਪਾਂ ਤੁਹਾਨੂੰ, ਠੀਕ ਹੈ ਜੀ। ਸਾਢੇ ਪੰਜ ਮਹੀਨਿਆਂ ਦੀ ਇਹ ਗੱਭਣ, ਸਾਢੇ ਛੇਆਂ ਦੀ, ਸੌਰੀ, ਇਹ ਸਾਢੇ ਛੇ ਮਹੀਨਿਆਂ ਦੀ ਜਿਹੜੀ ਗੱਭਣ ਆ, ਪੰਜ ਕਿਲੋ ਦੁੱਧ ਤੇ ਮਿਲਦੀ ਇਹ ਪਹਾੜੇ ਤੇ ਆ, ਇੱਕ ਟਾਈਮ ਮਿਲਦੀ ਆ।
ਛੇ ਸਾਢੇ ਛੇ ਦੀ ਨਹੀਂ
ਕਰੋ ਚੈੱਕ, ਠੀਕ ਆ ਜੀ। ਸੋ ਮੱਝ ਵੱਡੀ ਆ, ਮੇਰਾ ਭਰਾ ਕੱਲ ਨੂੰ ਕੋਈ ਚੰਗੀ ਦਲੀਲ ਨਾਲ ਤਸੱਲੀ ਨਾਲ ਸਾਂਭ ਲੇ। ਤੇ ਸਾਢੇ ਛੇ ਮਹੀਨਿਆਂ ਦੀ ਜਿਹੜੀ ਇਹ ਗੱਭਣ ਆ, ਠੀਕ ਆ ਜੀ। ਤੇ ਜੇਕਰ ਆਪਾਂ ਗੱਲ ਕਰੀਏ ਕਾਗਜ਼ ਨਾਲੋਂ ਵੀ ਪਤਲੀ ਚਮੜੀ ਆ ਤੇ ਮੂੰਹ ਦੰਦ ਖੋਰ ਆਪਾਂ ਤੁਹਾਨੂੰ ਵਿਖਾ ਦਿੰਦੇ ਆ।
ਦੰਦੋ ਟਾਈਮ ਦੇ।
ਦੰਦਾਂ ਦੁੰਦਾਂ ਦੀ ਕਰਮ ਵਾਲੀ ਪੂਰੀ ਕਾਇਮ ਆ, ਆਹ ਦੇਖੋ, ਠੀਕ ਆ ਜੀ। ਸੋ ਦੰਦ ਮੇਰੇ ਭਰਾ ਕਈ ਵਾਰਾਂ ਦੇ ਵੀ ਕਿਤੇ ਨਾ ਕਿਤੇ ਮੱਝ ਵੱਡੀ ਹੈ ਜਾਂ ਤੇ ਸੁਵਿਆਂ 'ਚ ਨਾ ਹੋਵੇ, ਸੁਵਿਆਂ 'ਚ ਬੇਸ਼ੱਕ ਆਪਦੀ ਸਮਝ ਵੇਖਿਆ ਜੇ, ਪਰ ਦੰਦ ਦੁੰਦ ਨਾ ਟੁੱਟਾ ਹੋਊਗਾ ਇਹਦਾ, ਠੀਕ ਆ ਜੀ। ਓਕੇ ਬਲਜਿੰਦਰ ਵੀਰੇ, ਬਾਕੀ ਬਰਾਬਰੂ ਦੀ ਬਿਲਕੁਲ ਓਕੇ ਵੀ ਹੈ ਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਮੰਨ ਲਓ ਸਾਢੇ ਛੇ ਦੀ ਤੇ ਪੰਜ ਕਿਲੋ ਦੁੱਧ, ਕੀ ਮੁੱਲ ਰਹੂਗਾ ਇਹਦਾ?
ਸਰ, ਮੁੱਲ ਕਰਾਉਣ ਪਰ ਪੈਂਹਠ ਕਰਾਈ ਹਾਂ ਤੇ ਤਰੇਹਠ ਹਜ਼ਾਰ ਦੀ ਆਪਾਂ ਮੱਝ ਦੇ ਦਾਂਗੇ, ਉਹ ਚ ਛੋਟ ਆਪਾਂ ਵੀ ਕਰਾਂਗੇ, ਬਾਹਰ ਦੀ ਦੇ ਦਈਏ।
ਹਾਂ, ਤਰੇਹਠ ਦੀ ਦੇ ਦਈਏ, ਠੀਕ ਹੈ, ਬਾਹਰ ਦੀ।
ਹਾਂਜੀ, ਹੋਰ ਕਰ ਦਈਏ।
ਚਲੋ ਬਾਕੀ ਮੌਕੇ ਮੌਕੇ ਤੇ ਵੇਖ ਲਿਆ ਜੀ।
ਹਾਂਜੀ,
ਐਂਡਲਾ ਪੀਸ ਹੋਰ ਵੀ ਵੱਜਦੀ ਛਾਲ ਮਾਰਦੇ ਆ ਜੀ।
ਸੱਠ ਦੀ ਕਰ ਦਾਂਗੇ ਜੀ
ਬਸ ਠੀਕ ਆ। ਲਓ ਵੀ ਇਹ ਸੱਠ ਹਜ਼ਾਰ ਦੀ ਮੱਝ ਮਿਲ ਜੂਗੀ। ਚਾਹ ਪਾਣੀ ਦਾ ਡੰਗਾ ਵੀ ਚੰਗਾ ਸਾਰੀ ਚੱਲੂਗੀ ਕਰਮਾਂ ਵਾਲੀ, ਠੀਕ ਆ ਜੀ। ਜਿਵੇਂ ਜਿਵੇਂ ਕਹੋ ਵੱਡੀ ਮੱਝ ਆ, ਕੋਈ ਛੋਟੀ ਨੀ ਗੀ। ਜਿਵੇਂ ਜਿਵੇਂ ਕੋਈ ਭਰਾ ਚਲੋ ਕੋਈ ਫੀਡ ਫੂਡ ਪਾਈ ਚੱਲੂਗਾ, ਕੋਈ ਦਾਣਾ ਫੱਕਾ ਪਾਈ ਚੱਲੂਗਾ, ਮਹੀਨਾ ਡੇਢ ਮਹੀਨਾ ਭਾਵੇਂ ਚਵਾਈ ਕਰੀ ਚੱਲਿਆ ਜੇ ਇਹਦੇ ਥੱਲਿਓਂ, ਤੇ ਇਹਨੇ ਵੀ ਕਰਮ ਵਾਲੀਆਂ ਲਾਗੇ ਆ ਜਾਣਾ, ਠੀਕ ਆ ਜੀ। ਹੋਰ ਅੱਠਾਂ ਕੁ ਮਹੀਨਿਆਂ ਦੀ ਵੀ ਤੁਸੀਂ ਛੱਡ ਦਿੱਤੀ ਤੇ ਦੋ ਮਹੀਨੇ ਕਰਮ ਵਾਲੀ ਲਈ ਬਹੁਤ ਆ, ਠੀਕ ਆ ਜੀ, ਅੱਗੇ ਨੈਕਸਟ ਪ੍ਰੀਪਰੇਸ਼ਨ ਵਾਸਤੇ। ਤੇ ਇਹ ਅੱਜ ਐਂਡ ਦੇ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਸੀ। ਇਹ ਤੋਂ ਬਾਅਦ ਤੋਹਫਾ ਹੈਗਾ ਇੱਕ, ਲੈ ਬਲਜਿੰਦਰ ਭਾਈ ਦਾ ਵੀ ਇੱਕ ਹੋਰ ਤੋਹਫਾ ਹੈਗਾ।
ਲੋਨ। ਹਾਂ
ਇਹ ਬਲਜਿੰਦਰ ਭਾਈ, ਇਹ ਝੋਟੀ ਕਿਵੇਂ ਆ?
ਇਹ ਚੌਂ ਮਹੀਨੇ ਦੀ ਗੱਭਣ, ਤਿੰਨ ਦਿਨ ਘੱਟ ਆ ਜੀ।
ਲੈ ਵੀ ਚੌਂ ਮਹੀਨੇ ਦੀ ਗੱਭਣ ਆ ਝੋਟੀ।
ਹਾਂਜੀ।
ਝੋਟੀ ਚੰਗੀ ਖਰੀ ਆ ਹਨਾ।
ਹਾਂਜੀ।
ਲਓ ਵੀ ਨਾਲ ਦੀ ਨਾਲ ਦੋਸਤੋ ਅੱਜ ਜਾਇਜ਼ ਰੇਟ ਦੇ ਵਿੱਚ ਹੀ ਤੁਹਾਨੂੰ ਦਵਾ ਦਾਂਗੇ ਜਿੰਨਾ ਵੀ ਹੋ ਸਕਦਾ। ਸਾਢੇ ਚੌਂ ਮਹੀਨਿਆਂ ਦੀ ਇਹ ਗੱਭਣ, ਪੂਰੇ ਚੌਂ ਦੀ।
ਚੌਂ ਦੀ, ਚੌਂ ਦੀ ਪੂਰੇ ਦੀ। ਹਾਂਜੀ ਹਾਂਜੀ।
ਲਓ ਜੀ ਪੂਰੇ ਚੌਂ ਮਹੀਨਿਆਂ ਦੀ ਗੱਭਣ ਆ, ਠੀਕ ਆ ਜੀ। ਉਮਰ ਇਹਦੀ ਕਿੰਨੀ ਕੁ ਹੋ ਗਈ ਵੀਰ?
ਸਰ ਢਾਈਆਂ ਕੁ ਸਾਲਾਂ ਦੀ ਇਹ, ਸਵਾ
ਢਾਈਆਂ ਕੁ ਵੀ ਦੋਂਦੀ ਦੰਦੀ ਹੋ ਗਈ ਜੋ। ਹਾਂ
ਵਿਖਾ ਦੀ
ਹਾਂ ਜੋ ਦੀਆਂ ਚੌਕੀਆਂ ਚੁਗੀਆਂ ਜੀ ਆ ਗਈ ਆ।
ਚੌਗੀ ਹੋ ਗਿਆ। ਹਾਂਜੀ
ਚਲੋ ਇਹ ਆ ਵੀ ਝੋਟੀ ਬੱਤਰ ਪੂਰੇ ਆਸ ਲੱਗੀ ਆ, ਸੋ ਨਿਕਲੀ ਆ ਕਰਮਾਂ ਦੀ, ਠੀਕ ਆ ਜੀ। ਚੌਂ ਮਹੀਨਿਆਂ ਪੂਰਿਆਂ ਦੀ ਗੱਭਣ ਆ। ਬਾਕੀ ਮੇਰੇ ਭਰਾ ਕਾਫੀ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਬਾਕੀ ਝੋਟੀ ਤੁਸੀਂ ਵੇਖ ਸਕਦੇ ਜੇ, ਛਾਂਟਵਾਂ ਜਿਹਾ ਸਰੀਰ ਆ ਝੋਟੀ ਦਾ, ਸਿੰਗ ਗੋਲ, ਪਿੰਡੇ ਪੁੰਡੇ ਦੀ ਤੁਸੀਂ ਚੈੱਕ ਕਰ ਸਕਦੇ ਜੇ, ਠੀਕ ਆ ਜੀ। ਤੇ ਥੋੜੀ ਜਿਹੀ ਚਲੋ ਇਹਨਾਂ ਵੀ ਕੋਈ ਛੇ ਮਹੀਨੇ ਸਾਂਭ ਲਈ, ਕਿਸੇ ਭਰਾ ਨੇ ਚੰਗੀ ਸੇਵਾ ਕਰ ਲਈ ਤੇ ਚੰਗੀ ਝੋਟੀ ਬਣ ਕੇ ਤਿਆਰ ਹੋ ਜਾਊਗੀ। ਸੋ ਝੋਲੀ ਝਾਲੀ ਆਪਾਂ ਤੁਹਾਨੂੰ ਚੈੱਕ ਕਰਾ ਦਿੰਨੇ ਇੱਕ ਵਾਰੀ ਚੰਗੀ ਤਸੱਲੀ ਦੇ ਨਾਲ। ਆਹ ਦੇਖੋ, ਆਹ ਦੇਖੋ ਜੀ, ਠੀਕ ਆ ਜੀ। ਸੋ ਚਾਰੇ ਥਾਣਾ ਵੰਡ ਵਿਰਲ ਤੁਹਾਡੇ ਸਾਹਮਣੇ ਆ। ਅਜੇ ਕਰਮਾਂ ਵਾਲੀਆਂ ਜਿਵੇਂ ਜਿਵੇਂ ਲੜਾ ਲੁੜਾ ਆਉਣ ਵਾਲੇ ਸਮੇਂ ਦੇ ਵਿੱਚ ਖੋਲੀਆਂ, ਚੱਡਾ ਚੁੱਡਾ ਭਰ ਗਈ ਤੇ ਥਣ ਬਹੁਤ ਸਵਾਦੀ ਆ, ਠੀਕ ਆ ਜੀ। ਥਣ ਕਰਮ ਵਾਲੀ ਨੂੰ ਚੰਗਾ ਲੱਗਾ, ਮੁੱਠੀ ਮੁੱਠੀ ਵਾਲੇ ਥਣ ਬਣਾਊਗੀ ਪਹਿਲੇ ਸੂਏ ਝੋਟੀ। ਵੀਰ ਬਲਜਿੰਦਰ, ਕੀ ਲੈਣ ਦੇਣ ਰਹੂਗਾ ਇਹਦਾ?
ਸਰ, ਮੁੱਲ ਕਰਾਉਣ ਤੋਂ ਬਾਅਦ ਪਚਵੰਜਾ ਵੀ ਕਰਾਈ ਜਾਣਾ, ਇਹ ਬਵੰਜਾ ਜਾਂ ਪੰਜਾਹ ਦੀ ਪੂਰੇ ਦੀ ਕਰ ਦਾਂਗੇ।
ਹਾਂ, ਪੂਰੇ ਪੰਜਾਹ ਦੀ।
ਹਾਂਜੀ, ਮਾਨ ਤਾਨ ਕਰਾਂਗੇ ਜੀ, ਹਜ਼ਾਰ ਹੋਰ ਕਰ ਦਾਂਗੇ ਜੀ, ਕਰ ਦਾਂਗੇ ਜੀ।
ਠੀਕ ਆ ਜੀ, ਕਰ ਦਿਓ ਜੀ, ਅੰਦਰ ਕਰ ਦਿਓ ਜੀ ਜਿੰਨਾ ਹੁੰਦਾ। ਠੀਕ ਆ ਜੀ। ਲਓ ਵੀ ਇੱਕ ਘੱਟ ਪੰਜਾਹ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਚਾਰ ਮਹੀਨਿਆਂ ਦੀ ਗੱਭਣ ਝੋਟੀ ਆ, ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ ਅੱਗੇ ਜਾ ਕੇ, ਠੀਕ ਆ ਜੀ। ਮੂੰਹ ਮੱਥੇ ਲੱਗਦੀ ਆ, ਸਿੰਗੀ ਛੋਟੀ ਆ, ਸ਼ਾਹੀ ਸ਼ੂਈ ਤੁਸੀਂ ਦੇਖ ਲਈ ਆ, ਮੱਥਾ ਇਹ ਨਹੀਂ ਵੀ ਕੋਈ ਫੁੱਲ ਆ ਜਾਂ ਕੋਈ ਵਾਲ ਚਿੱਟੇ ਆ, ਮਗਰ ਕੋਈ ਗਿੱਠ ਕਪੂਸ਼ ਵਾਈਟ ਆ, ਠੀਕ ਆ ਜੀ। ਸੋ ਚੰਗੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ। ਇਹ ਅੱਜ ਮਾਲ ਸੀਗਾ ਵੀਰ ਬਲਜਿੰਦਰ ਸਿੰਘ ਹੋਣਾ ਦੇ ਫਾਰਮ ਤੇ, ਸੱਤ ਅੱਠ ਨਾਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ। ਸੂਏ ਸਵਾਏ ਤੋਕੜ ਗੱਭਣ, ਬਾਕੀ ਦੁੱਧੋਂ ਡਰਾਈ ਇੱਕ ਮੱਝ ਦਿਖਾਤੀ ਆ ਜਿਹੜੀ ਗੱਭਣ ਆ, ਠੀਕ ਆ ਜੀ, ਟੁੱਕੀ। ਤੇ ਇਹ ਅੱਜ ਬਲਜਿੰਦਰ ਮਾਲ ਸੀ ਵੀਰ, ਤੇ ਨੰਬਰ ਇੱਕ ਆਪਣੇ ਕਰ ਦਿਓ ਸਾਂਝੇ।
ਹਾਂਜੀ ਬਾਈ ਜੀ। ਬਾਈ ਜੀ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ। ਫੋਨ ਨੰਬਰ ਹੈ ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ ਜੀ।
ਠੀਕ ਆ ਭਾਜੀ, ਠੀਕ ਆ ਵੀਰੇ। ਲਓ ਵੀ ਇਹ ਗੱਲਬਾਤ ਸੀ ਦੋਸਤੋ, ਕਰੋ ਸੰਪਰਕ ਮੇਰਾ ਭਰਾ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ ਆ। ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।